ਅੱਜ ਹੁਸ਼ਾਰਪੁਰ ਦੇ ਥਾਣਾ ਸਦਰਬਾਰ ਉਸ ਵਕਤ ਹੰਗਾਮਾ ਹੋ ਗਿਆ ਜਦੋਂ ਹੁਸ਼ਾਰਪੁਰ ਦੇ ਹੀ ਨਜ਼ਦੀਕੀ ਪਿੰਡ ਨੋਗਰਾਹਾਂ ਦੇ ਲੋਕਾਂ ਵੱਲੋਂ ਥਾਣੇ ਬਾਹਰ ਆ ਕੇ ਪੁਲਿਸ ਪ੍ਰਸ਼ਾਸਨ ਅਤੇ ਹੁਸ਼ਾਰਪੁਰ ਦੇ ਵਿਧਾਇਕ ਤੇ ਕੈਪਟਨ ਮੰਤਰੀ ਬ੍ਰਮਸ਼ੰਕਰ ਜਿੰਪਾ ਵਿਰੁੱਧ ਮੁਰਦਾਬਾਦ ਦੇ ਨਾਅਰੇ ਲਗਾਉਣਾ ਸ਼ੁਰੂ ਕਰ ਦਿੱਤੇ ਤੇ ਦੋਸ਼ ਲਾਇਆ ਕਿ ਪਿੰਡ ਦੇ ਕੁਝ ਲੋਕਾਂ ਵੱਲੋਂ ਆ ਕੇ ਗੁੰਡਾਗਰਦੀ ਕੀਤੀ ਜਾਂਦੀ ਹੈ ਪਰੰਤੂ ਪੁਲਿਸ ਵੱਲੋਂ ਉਨ੍ਹਾਂ ਤੇ ਪਰਚਾ ਦਰਜ ਕਰਨ ਦੇ ਬਾਵਜੂਦ ਅਜੇ ਤੱਕ ਉਨ੍ਹਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਹੈ ਕਿਆ ਨਾਮ ਹੈ ਤੁਹਾਡਾ ਕਮਲ ਜੀ ਕਿਹੜਾ ਪਿੰਡ ਹੈ ਨੌਗਰਾਮ ਠੀਕ ਆ ਜੀ ਤੇ ਥਾਣੇ ਸਦਰ ਦੇ ਬਾਹਰ ਇਕੱਠੇ ਹੋਏ ਉਹ ਕਰੋਕ ਕੀਤਾ ਕੀ ਕਾਰਨ ਕੀ ਹੈ ਜੀ ਕਾਰਨ ਇਹ ਹੋਇਆ ਜੀ ਰਾਤੀ ਅਸੀਂ ਸਾਰੇ ਕੋਈ ਰੋਟੀ ਖਾਂਦਾ ਸੀ ਕੋਈ ਸੁੱਤਾ ਪਿਆ ਸੀਗਾ ਤੇ ਇਹ ਪੰਜ ਛੇ ਬੰਦੇ ਉਧਰ ਤਾਂ ਬਹੁਤ ਬੰਦੇ ਸੀਗੇ ਦੋ ਗੱਡੀਆਂ ਆਈਆਂ ਬੰਦਿਆਂ ਦੀਆਂ ਮਤਲਬ ਸਾਡੇ ਘਰ ਦੇ ਮੋੜ ਦੀ ਇਹ ਨੰਗੇ ਆ ਸਾਡੇ ਘਰ ਮੋੜ ਦੀ ਨੰਗੇ ਗਾਲਾਂ ਕੱਢਦੇ ਅੱਗੇ ਨੂੰ ਚੱਲ ਗਏ ਆ ਉਧਰੋਂ ਫੇ ਵਾਪਸ ਮੁੜ ਕੇ ਆਉਂਦੇ ਆ ਮੁੜ ਕੇ ਆ ਕੇ ਫੇ ਗਾਲਾਂ ਕੱਢਦੇ ਆ ਕਹਿੰਦੇ ਅਸੀਂ ਸਾਡੇ ਜੱਸੇ ਨੂੰ ਬਾਹਰ ਕੱਢੋ ਨਹੀਂ ਤਾਂ ਅਸੀਂ ਕਹਿੰਦਾ ਗੋਲੀਆਂ ਦੇ ਫੇਰ ਕਰਨੇ ਆ ਕੋਈ ਇੱਕ ਤਾਂ ਮਰ ਜਾਊਗਾ ਸਾਡੇ ਕੋਲ ਪਿੰਡ ਦੇ ਬੰਦੇ ਪਿੰਡ ਦੇ ਨਹੀਂ ਉਹ ਬਾਹਰਲੇ ਬੰਦੇ ਇੱਕ ਪਿੰਡ ਦਾ ਸੀ ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਚੱਲਦੀ ਆ ਇੱਕ ਬਾਹਰਲਾ ਬੰਦਾ ਸੀ ਤੇ ਬਾਕੀ ਪੰਜ ਬੰਦੇ ਹੋਰ ਸੇ ਬਾਕੀ ਗੱਡੀਆਂ ਦੇ ਵਿੱਚ ਬੈਠੇ ਦੋ ਗੱਡੀਆਂ ਭਰ ਕੇ ਆਈਆਂ ਬਹੁਤ ਖਰਾਬ ਕਰਦੇ ਅੱਜ ਪਹਿਲੇ ਹਾਂਜੀ ਹਾਂਜੀ ਬਹੁਤ ਜ਼ਿਆਦਾ ਕਰਦੇ ਕਿਸੇ ਨੂੰ ਵੀ ਜੀਣ ਨਹੀਂ ਦਿੰਦੇ ਪਿਛਲੇ ਕਿੰਨੇ ਸਮੇਂ ਤੋਂ ਇਹ ਕਰ ਰਹੇ ਸਮਾਂ ਤਾਂ ਬਹੁਤ ਹੋ ਗਿਆ 15 ਸਾਲ 20 ਸਾਲ ਹੋ ਗਿਆ ਗੱਲ ਚੱਲਦੀ ਨੂੰ ਪਰ ਅਸੀਂ ਕਿਸੇ ਗੱਲ 'ਚ ਨਹੀਂ ਆਈਦਾ ਅਸੀਂ ਡਰ ਜਾਂਦੇ ਸੀ ਗਰੀਬ ਲੋਕ ਤੁਹਾਨੂੰ ਪਤਾ ਹੈ ਵੀ ਉਹਨਾਂ ਹੀ ਕਰਨਾ ਉਹਨਾਂ ਹੀ ਖਾਣਾ ਡਰ ਜਾਂਦੇ ਸੀ ਅਸੀਂ ਕੋਈ ਕਰਦ ਨਹੀਂ ਸੀ ਕਰਦੇਗਾ ਇਸ ਲਈ ਕੋਈ ਪਰਚਾ ਵੀ ਉਹਨਾਂ ਤੇ ਦਰਜ ਨਹੀਂ ਹੋਇਆ ਹੁਣ ਮਹੀਨਾ ਹੋ ਗਿਆ ਪਰਚੇ ਕਰਦੇ ਆਨ ਸਾਰਾ ਪਿੰਡ ਕਰਦਾ ਸਾਰਾ ਪਿੰਡ ਸਾਡੇ ਨਾਲ ਵਾ ਯਾਨ ਤੇ ਜ਼ਿੰਮੇਦਾਰ ਸਾਰੇ ਸਾਡੇ ਨਾਲੇ ਕਿਹੇ 4-5 ਘਰ ਵਾ ਇਹ ਨਹੀਂ ਸੰਟੀਕਣ ਦਿੰਦੇ ਬਸ ਇਹੀ ਸਾਡੀ ਪ੍ਰੋਬਲਮ ਇਹ ਸਾਡੀ ਸੋਲਵ ਹੋ ਜਵੇ ਸਾਨੂੰ ਕੋਈ ਗੱਲ ਨਹੀਂ ਕਿਉਂ ਲੱਗਦੇ ਕਰਨ ਕਿਸੇ ਕੱਲੋਂ ਲੱਗਦੇ ਪਤਾ ਨਹੀਂ ਅਸੀਂ ਕੁਝ ਕਹਿੰਦੇ ਵੀ ਨਹੀਂ ਕਿਸੇ ਨੂੰ ਕੁਝ ਵੀ ਸਾਰੇ ਪਿੰਡ ਨੂੰ ਤਾਂ ਕਰਦੇ ਸਾਰੇ ਪਿੰਡ ਨੂੰ ਕਰਦੇ ਆ ਸਾਰੇ ਪਿੰਡ ਨੂੰ ਕਰਦੇ ਆ ਪੁਲਿਸ ਕਿਉਂ ਨਹੀਂ ਕਾਰਵਾਈ ਪੁਲਿਸ ਪਤਾ ਨਹੀਂ ਕਦੇ ਨਹੀਂ ਕਰਦੀ ਉਹ ਸਾਨੂੰ ਮਹੀਨਾ ਹੋ ਗਿਆ ਇਹਨਾਂ ਦੇ ਮਗਰ ਪਰਚੇ ਵੀ ਕੱਟਦੇ ਸਭ ਕੁਝ ਕਰਦੇ ਆ ਤੁਸੀਂ ਮੰਤਰੀ ਦੇ ਖਿਲਾਫ ਵੀ ਨਾਰੇ ਲਾਏ ਜਿੰਬਾ ਮੁਰਦਾਬਾਤ ਨਹੀਂ ਜਦ ਮੰਤਰੀ ਵੀ ਤਾਂ ਮੰਤਰੀ ਵੀ ਕਰਦਾ ਹੀ ਆ ਤਾਂਹੀਂ ਤਾਂ ਫੜਦੇ ਨਹੀਂ ਉਹਨਾਂ ਨੂੰ ਕਿਉਂ ਨਹੀਂ ਫੜਦੇ ਫੜਨੇ ਚਾਹੀਦੇ ਨੇ ਤੁਸੀਂ ਇਹ ਦੱਸੋ ਕੀ ਮੰਗ ਕਰਦੇ ਹੋ ਪੁਲਿਸ ਪ੍ਰੈਸ ਮੰਗ ਅਸੀਂ ਇਹੀ ਕਰਦੇ ਆਂ ਵੀ ਸਾਡੇ ਬੰਦਿਆਂ ਨੂੰ ਸਾਡਾ ਇਨਸਾਫ ਮਿਲਣਾ ਚਾਹੀਦਾ ਸਾਡੇ ਘਰਾਂ ਦੇ ਵਿੱਚ ਪਿੰਡ ਦੇ ਵਿੱਚ ਕੋਈ ਇਦਾਂ ਦੀ ਗੱਲਬਾਤ ਨਹੀਂ ਹੋਣੀ ਚਾਹੀਦੀ ਠੀਕ ਹੈ ਜੀ ਅਸੀਂ ਸ਼ਾਂਤੀ ਰਹੇ ਠੀਕ ਹੈ ਜੀ ਬਸ ਇਹ ਨਹੀਂ ਸਾਡੇ ਰਹਿਣ ਦਿੰਦੇ ਅਮਰਜੀਤ ਕੌਰ ਜੀ ਜਾਨ ਅਮਰਜੀਤ ਕੌਰ ਕਿਹੜਾ ਪਿੰਡ ਹੈ ਜੀ ਨੌਂਗਰਮ ਠੀਕ ਹੈ ਜੀ ਇਕੱਠੇ ਹੋਏ ਅੱਜ ਸਦਰ ਦੇ ਬਾਹਰ ਪੁਲਿਸ ਦੇ ਖਿਲਾਫ ਨਾਰਾ ਬਾਜੀ ਕੀਤੀ ਮੰਤਰੀ ਦੇ ਖਿਲਾਫ ਨਾਰੇ ਲਾਇਕੀ ਕੱਲ ਹੋ ਗਏ ਜੀ ਕੋਈ ਕਾਰਵਾਈ ਨਹੀਂ ਕਰ ਰਹੇ ਕਾਰਵਾਈ ਕਰਨ ਤਾਂ ਆਈ ਇੱਕ ਮਹੀਨਾ ਹੋ ਗਿਆ ਆ ਜਦੋਂ ਕਿਸੇ ਕਾਰਵਾਈ ਨਹੀਂ ਕਰ ਇਸ ਵਾਰ ਸਾਡੇ ਤੇ ਬਾਰ ਬਾਰ ਹਮਲੇ ਕਰ ਰਹੇ ਨਿਆਣਿਆਂ ਨੂੰ ਘੇਰਦੇ ਪਏ ਆ ਜੇ ਪੁਲਿਸ ਕਰੇ ਨਹੀਂ ਜਾਂਦੀ ਆ ġੇੜਾ ਮਾਰ ਕੇ ਆ ਜਾਂਦੀ ਉਹਨਾਂ ਦੀ ਸੁਣਣੀ ਚਾਹੀਦੀ ਸਾਡੇ ਕੋਲ ਤਾਂ ਘੜੀ ਵੀ ਨਹੀਂ ਹੁੰਦੀ ਦੋ ਮਿੰਟ ਵੀ ਨਹੀਂ ਖੜਦੇ ਜੇ ਅਸੀਂ ਗੱਲ ਵੀ ਕਰਦੇ ਕਹਿੰਦੇ ਚੁੱਪ ਕਰ ਜਾਓ ਤੁਹਾਡੀ ਬਾਅਦ ਸੁਣਾਗੇ ਇੱਕ ਇੱਕ ਜਣਾ ਬੋਲੋ ਕਿਉਂ ਕਿਹੜੇ ਬੰਦੇ ਪਿੰਡ ਦੇ ਕਿ ਬਾਹਰ ਲਿਆਏ ਹੋ ਰਾਤੀ ਦਾ ਸਾਰੇ ਬਾਹਰ ਲਿਆਏ ਹੋ ਸੀ ਇੰਨੇ ਇਕੱਠੇ ਹੋ ਕੇ ਪਿੰਡ ਦਾ ਇੱਕ ਬੰਦਾ ਸੀਗਾ ਜਿਹੜਾ ਨਾਲ ਲੈ ਕੇ ਆਇਆ ਪੁਲਿਸ ਨੇ ਪਰਚਾ ਦਰਜ ਕੀਤਾ ਇਹਨਾਂ ਦਾ ਤਾਂ ਹੁਣੇ ਕਰਵਾਇਆ ਤਾਂ ਹੈਗਾ ਹੀ ਹੈ ਹੋਇਆ ਸਾਰਾ ਕੁਝ ਹੋਇਆ ਹੈ ਅਰੈਸਟ ਨਹੀਂ ਕਰ ਰਹੇ ਫੋਨ ਕਰ ਰਹੇ ਅਰੈਸਟ ਕੀ ਕਰਨ ਲੱਗਦਾ ਤੁਹਾਨੂੰ ਹੁਣ ਇਹ ਤਾਂ ਇਹਨਾਂ ਨੂੰ ਪਤਾ ਹੋਊਗਾ ਜਦੋਂ ਇਹ ਡਿਊਟੀ ਕਰਦੇ ਆ ਤਨਖਾਹਾਂ ਲੈਂਦੇ ਆ ਇਹਨਾਂ ਨੂੰ ਸਾਰਾ ਕੁਝ ਇਹਨਾਂ ਨੂੰ ਮਿਲਦਾ ਫੇਰ ਕਿਉਂ ਨਹੀਂ ਕਰਦੇ ਵਾ ਗਰੀਬ ਦੀ ਨਹੀਂ ਸੁਣਦੇ ਤਾਂ ਫੇਰ ਸੁਣਣੀ ਕਿਹਦੀ ਆ ਰਾਤ ਨੂੰ ਗਾਲਾਂ ਗਾਲੀ ਕੁੱਛ ਕਰਦੇ ਆ ਰਾਤ ਨੂੰ ਸਾਰੀ ਸਾਰੀ ਰਾਤ ਘੁੰਮਦੇ ਮੋਟਰਸਾਈਕਲਾਂ ਗੱਡੀਆਂ ਲੈ ਲੈ ਕੇ ਘੁੰਮਦੇ ਆ ਨਿਆਣਿਆਂ ਨੂੰ ਰੋਕਦੇ ਆ ਮੁੰਡਿਆਂ ਦੇ ਚਾਰੇ ਆਮ ਸਾਡੇ ਮੁੰਡੇ ਨੂੰ ਤਲਵਾਰਾਂ ਨਾਲ ਬੜੇ ਨੇ ਮਾਰੀਆਂ ਪੁੱਠੀਆਂ ਤਲਵਾਰਾਂ ਲੱਗੀਆਂ ਵੀ ਉਹ ਮੁੰਡੇ ਦੇ ਤਲਵਾਰਾਂ ਰਾਜਘੇਰ ਦੇ ਧਮਕੀਆਂ ਦਿੰਦੇ ਆ। ਨਾਮ ਤੁਹਾਡਾ ਕੁਲਵੰਤ ਸਿੰਘ ਜੀ। ਉੱਚੀ ਬੋਲੋ। ਕੀ ਨਾਮ ਹੈ ਤੁਹਾਡਾ? ਕੁਲਵੰਤ ਸਿੰਘ ਜੀ। ਕਿਹੜਾ ਪਿੰਡ ਹੈ? ਨੌਂਗਰਾਮਾ ਜੀ। ਠੀਕ ਆ ਜੀ। ਇਕੱਠੇ ਹੋਏ ਹੋ ਸਦਰ ਥਾਣੇ ਦੇ ਬਾਹਰ ਨਾਰਾਵਾਜ਼ੀ ਕੀਤੀ ਜਾ ਰਹੀ ਹੈ ਪੁਲਿਸ ਦੇ ਖਿਲਾਫ ਵੀ ਮੰਤਰੀ ਦੇ ਖਿਲਾਫ ਵੀ ਕੀ ਕਾਰਨ ਹੋ ਗਿਆ ਜੀ? ਇਹ ਰਾਤੀ ਜੀ ਸਾਡਾ ਨਾ ਪਹਿਲਾਂ ਐਸਈਐਸਟੀ ਦਾ ਪਰਚਾ ਹੋਇਆ ਜੀ। ਪਹਿਲੀ ਗੱਲ ਤਾਂ ਇਹਨਾਂ ਨੇ ਬੰਦੇ ਨਹੀਂ ਸਾਡੇ ਅਰੈਸਟ ਕੀਤੇ ਸੀ ਪਹਿਲਾਂ। ਉਹ ਮੁਰਜ਼ਮ ਜਿਹੜੇ ਸੀਗੇ ਜੀ। ਉਹ ਸਾਨੂੰ ਮਹੀਨਾ ਹੋ ਚੱਲਿਆ ਜੀ ਇੱਦਾਂ ਢੱਕੇ ਖਾਂਦੇ ਆ। ਇਹਨਾਂ ਨੇ ਬੰਦੇ ਨਹੀਂ ਅਰੈਸਟ ਕੀਤੇ ਉਹ ਤੋਂ ਬਾਅਦ ਹੁਣ ਜੀ ਇਹ ਰਾਤੀ ਹੈ ਨਾ ਗੁੰਡੇ ਲੈ ਕੇ ਦੋ ਗੱਡੀਆਂ ਦੇ ਵਿੱਚ ਭਰ ਕੇ ਬਾਹਰਲੇ ਗੁੰਡੇ ਮੁੰਡੇ ਲੈ ਕੇ ਉਹ ਸਾਡੇ ਘਰਾਂ ਤੇ ਹਮਲਾ ਕਰ ਦਿੱਤਾ ਜੀ ਉਹਨਾਂ ਨੇ ਸਾਰੇ ਪਿੰਡ 'ਤੇ ਕਰਦੇ ਹਾਂਜੀ ਹਾਂਜੀ ਇਹ ਸਾਡੇ ਬਾਹਰਲੇ ਬੰਦੇ ਆ ਤੁਸੀਂ ਤਸਦੀਕ ਕਰਕੇ ਦਿੱਤੇ ਸੀ ਪੁਲਿਸ ਨੂੰ ਕਿਹੜੇ ਬੰਦੇ ਹਾਂਜੀ ਹਾਂਜੀ ਅਸੀਂ ਵੀਡੀਓ ਬਸ ਬਕਾਇਦਾ ਵੀਡੀਓ ਬਣੀਓ ਕੈਮਰੇ ਦੇ ਵਿੱਚ ਲੱਗੇ ਹੋ ਸਾਡੇ ਕੈਮਰੇ ਅਸੀਂ ਉਹਨਾਂ ਕਰਕੇ ਕੈਮਰੇ ਲਵਾਇਓ ਪਿੰਡ 'ਚ ਬਹੁਤ ਜ਼ਿਆਦਾ ਹਰਕਤਾਂ ਇਦਾਂ ਦੀਆਂ ਕਰਦੇ ਪਿਛਲੇ ਕਿੰਨੇ ਸਮੇਂ ਤੋਂ ਇਹ ਇੱਕ ਕਮ ਸੇ ਕਮ 30 ਸਾਲ ਤੋਂ ਉਹਨਾਂ ਦਾ ਇਹ ਹੀ ਚਾਰ ਪੰਜ ਘਰ ਵਾਲਾ ਉਹੀ ਆ ਬਸ ਪਿੰਡ ਦੇ ਵਿੱਚ ਨਹੀਂ ਤਾਂ ਸਾਡਾ ਪਿੰਡ ਦਾ ਬਹੁਤ ਵਧੀਆ ਭਾਈਚਾਰਾ ਹਰ ਹਾਂ ਬਹੁਤ ਵਧੀਆ ਭਾਈਚਾਰਾ ਸਾਡੇ ਪਿੰਡ ਦਾ ਪਿੰਡ ਦੀ ਪੰਚਾਇਤ ਨਾਲ ਆ ਤਾਂ ਹਾਂਜੀ ਹਾਂਜੀ ਬਿਲਕੁਲ ਪਿੰਡ ਦੀ ਪੰਚਾਇਤ ਪੰਚਾਇਤ ਵੀ ਆਈਓ ਨਾਲ ਉਹਨਾਂ ਦੇ ਹੈ ਨਾ ਸਰਪੰਚ ਸਾਹਿਬ ਦੇ ਕੋਈ ਡੈਥ ਹੋ ਗਈ ਸੀ ਇਸ ਕਰਕੇ ਨੇ ਤਾਂ ਉਹਨਾਂ ਦੇ ਵਾਈਫ ਆਇਆ ਠੀਕ ਆ ਜੀ ਪੰਚ ਘਰ ਵਾਲਾ ਆ ਹਾਂਜੀ ਹਾਂਜੀ ਪੰਜ ਇੱਕ ਲੇਡੀਆਂ ਆਇਆ ਪਰਮਜੀਤ ਪੰਚ ਆਏ ਹਾਂਜੀ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਅਸੀਂ ਇਨਸਾਫ ਚਾਹੁੰਦੇ ਆ ਜੀ ਉਹਨਾਂ ਨੂੰ ਚੱਕਿਆ ਜਾਵੇ ਤੇ ਜਾਦੀ ਇਸ ਚੀਜ਼ ਤੋਂ ਹਾਂਜੀ ਕਿ ਇਨਸਾਫ ਤੋਂ ਸਾਨੂੰ ਇਨਸਾਫ ਦੁਆਇਆ ਜਾਵੇ ਜੀ ਜਿਹੜਾ ਨੇ ਸਦਰ ਠਾੜਾ ਦਾ ਘਰੋਬਾ ਕੀਤਾ ਇਹ ਅੱਜ ਨੌਂਗਰਾਮ ਦੇ ਮੋਢਰ ਵੈਕੀ ਆਏ ਆ ਇਹਨਾਂ ਦੀ ਅਸੀਂ ਗੱਲ ਸੁਣੀ ਆ ਇਹਨਾਂ ਸਾਨੂੰ ਜੋ ਵੀ ਦਰਖਾਸਤ ਦੇਣਗੇ ਉੱਤੇ ਅਸੀਂ ਤਸਦੀਕ ਕਰਕੇ ਉਹਦੀ ਲੋਡਿੰਡੀ ਉਹਦੀ ਕਾਰਵਾਈ ਕਰਾਂ। ਕਿ ਕਹਿੰਦੇ ਕਿ ਪਰਚਾ ਦਰਜ ਵੀ ਹੋਇਆ। ਕਾਫੀ ਟਾਈਮ ਹੋ ਗਿਆ ਪੁਲਿਸ ਨੇ ਅਰੈਸਟ ਨਹੀਂ ਪਾਈ। ਇਹ ਤਾਂ ਕੋਈ ਮੰਤਰੀ ਦੀ ਪ੍ਰੈਸ਼ਰ ਹੈ ਤਾਂ ਤੋਸ਼ਾ ਰਹੇ ਆ ਜੀ ਇਹ ਪਿੰਡ ਵਾਸੀ। ਨਹੀਂ ਪ੍ਰੈਸ਼ਰ ਵਾਲੀ ਕੋਈ ਗੱਲਬਾਤ ਨਹੀਂ। ਜਿਹੜਾ ਐਸਸੀਐਸਟੀ ਐਕਟ ਦਾ ਪਰਚਾ ਪਾਣੀ ਸਦਰ ਦੇ ਵਿੱਚ ਦਰਜ ਹੋਇਆ ਹੈ। ਅਸੀਂ ਉਹ ਦੋਸ਼ੀਆਂ ਦੀ ਭਾਗ ਦੇ ਲਈ ਅਸੀਂ ਟੀਮਾਂ ਬਣਾ ਕੇ ਅਸੀਂ ਅਲੱਗ-ਅਲੱਗ ਜਨਾਂ ਤੇ ਰੇਡ ਕਰਾਵਾਂਗੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਸੀਸੀਟੀਵੀ ਵਗੈਰਾ ਵੀ ਇਹਨਾਂ ਨੇ ਇਹ ਮੁਹੱਈਆ ਕਰਵਾਈਆਂ ਤੁਹਾਨੂੰ। ਉਹ ਵੀ ਵੈਰੀਫਾਈ ਕਰ ਰਹੇ ਆ।